Daily post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਭਾਰਤ ਭੂਸ਼ਣ। ਜਿਸ ਤਰ੍ਹਾਂ ਚੋਣਾਂ ਦਾ ਪਰਵ ਚੱਲ ਰਿਹਾ ਹੈਗਾ, ਸੋ ਹਰੇਕ ਖੇਤਰ ਦੇ ਵਿੱਚ ਹਰੇਕ ਬੰਦੇ ਨੇ ਜਿਹੜਾ ਹੈਗਾ ਆਪਣੀ ਚੋਣ ਦਾ ਹੱਕ ਹੈ ਜਿਹੜਾ ਉਹ ਜ਼ਰੂਰ ਇਸਤੇਮਾਲ ਕਰ ਰਹੇ ਨੇ। ਆਪਣੀ ਚੋਣ ਜਿਹੜੀ ਹੈਗੀ ਹੈ ਚੱਲ ਰਹੀ ਹੈਗੀ, ਉਹਦੇ ਵਿੱਚ ਆਪਣੇ ਵੋਟ ਦਾ ਅਧਿਕਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਸੋ ਸਾਡੇ ਨਾਲ ਮੌਜੂਦ ਨੇ ਅੱਜ ਪੰਜਾਬ ਦੇ ਅੰਬੈਸਡਰ ਔਰ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਦੇ ਨੇ, ਪੰਜਾਬੀ ਨੂੰ ਪ੍ਰਮੋਟ ਕਰਦੇ ਨੇ, ਰਾਸ਼ਟਰਪਤੀ ਅਵਾਰਡ ਦੇ ਨਾਲ ਸਨਮਾਨਿਤ ਮਸ਼ਹੂਰ ਲੋਕ ਗਾਇਕ ਪੰਮੀ ਬਾਈ ਜੀ ਸਾਡੇ ਨਾਲ ਨੇ। ਪੰਮੀ ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਡੇਲੀ ਪੋਸਟ ਤੇ।
ਬਹੁਤ ਧੰਨਵਾਦ ਜੀ ਡੇਲੀ ਪੋਸਟ ਦਾ ਕਿ ਤੁਸੀਂ ਅੱਜ ਇਸ ਚੋਣ ਅਖਾੜੇ ਨੂੰ ਆਪਦੇ ਕੈਮਰੇ 'ਚ ਕੈਦ ਕਰ ਰਹੇ ਹੋ ਤੇ ਹਜ਼ਾਰਾਂ ਕਰੋੜਾਂ ਲੋਕਾਂ ਨੂੰ ਇਸ ਚੀਜ਼ ਵਿੱਚ ਤੁਸੀਂ ਦਿਖਾਓਗੇ ਕਿ ਕਿਵੇਂ ਕਿਵੇਂ ਲੋਕਾਂ ਨੇ ਆਪਣੇ ਵੋਟ ਦੇ ਅਧਿਕਾਰ ਨੂੰ ਉਹਨਾਂ ਦੀ ਵਰਤੋਂ ਕੀਤੀ ਹੈ। ਸੋ ਮੈਂ ਖੁਸ਼ਕਿਸਮਤ ਹਾਂ ਕਿ ਮੈਂ ਵੀ ਆਪਣੀ ਵੋਟ ਜਿਹੜੀ ਹੈਗੀ ਆ ਉਹ ਕਾਸਟ ਕਰਕੇ ਆਇਆ, ਜੋ ਮੇਰੇ ਸੰਵਿਧਾਨ ਨੇ, ਦੇਸ਼ ਦੇ ਸੰਵਿਧਾਨ ਨੇ ਮੈਨੂੰ ਇਹ ਜਿਹੜਾ ਹੈਗਾ ਅਧਿਕਾਰ ਦਿੱਤਾ।
ਪੰਮੀ ਬਾਈ ਜੀ, ਆਵਾਜ਼ ਦੇ ਜਾਦੂਗਰ ਹੋ। ਦਰਸ਼ਕ ਤੁਹਾਡੀ ਪਹਿਲਾਂ ਤਾਂ ਆਵਾਜ਼ ਸੁਣਨਾ ਪਸੰਦ ਕਰਦੇ ਨੇ, ਸੋ ਉਹਨਾਂ ਦੇ ਲਈ ਪਹਿਲਾਂ ਦੋ ਬੋਲ ਕੁਝ ਗਾ ਕੇ ਸੁਣਾਓ ਤੇ ਫਿਰ ਆਪਾਂ ਹੋਰ ਵੀ ਗੱਲਬਾਤ ਕਰਦੇ ਹੈਗੇ ਜੀ।
ਜਿੱਥੇ ਤੱਕ ਤਲਕਾਤ ਹੈਗਾ ਗਾਉਣ ਦਾ, ਉਹ ਤਾਂ ਮੈਂ ਸਟੇਜਾਂ 'ਤੇ ਗਾਉਂਦਾ ਹੀ ਰਹਿਣਾ ਹੈਗਾ, ਪਰ ਤੁਸੀਂ ਅੱਜ ਪੋਲਿੰਗ ਬੂਥ ਦੇ ਉੱਤੇ ਮੇਰੇ ਤੋਂ ਗਵਾਉਣਾ ਚਾਹੁੰਦੇ ਹੋ।
ਦੇਖੋ ਇਹ ਤਾਂ ਲੋਕਾਂ ਦੀ ਆਵਾਜ਼।
ਸੋ ਮੇਰੇ ਪਿੰਡ ਵਾਲਿਆਂ ਨੇ ਮੰਗੀਆਂ ਦੁਆਵਾਂ ਸੀ, ਬਾਪੂ ਦੀਆਂ ਨੇਕ ਅਤੇ ਚੰਗੀਆਂ ਸਲਾਵਾਂ ਸੀ। ਹੋ ਮਾਂ ਦਾ ਹੱਥ ਸਿਰ ਉੱਤੇ ਰੱਬ ਬਣ ਛਾ ਗਿਆ, ਜੱਗ ਵਿੱਚ ਜਿਉਣ ਦਾ ਸਵਾਦ ਜਿਹਾ ਆ ਗਿਆ, ਵੋਟ ਪਾਉਣ ਦਾ ਅਧਿਕਾਰ ਜਿਹਾ ਆ ਗਿਆ ਹੋ।
ਤੋ ਬਿਲਕੁਲ ਇਹ ਸਨ ਪੰਮੀ ਬਾਈ ਜੀ, ਜਿਨ੍ਹਾਂ ਨੇ ਖੜੇ ਖੜੇ ਹੀ ਇਹੋ ਜਿਹਾ ਬੋਲ ਬਣਾਇਆ ਕਿ ਵੋਟ ਪਾਉਣ ਦਾ ਜਿਹੜਾ ਹੈਗਾ ਅਧਿਕਾਰ ਅਤੇ ਸਵਾਦ ਅਜਿਹਾ ਆ ਗਿਆ। ਪੰਮੀ ਬਾਈ ਜੀ, ਇੱਕਦਮ ਵੋਟ ਪਾ ਕੇ ਆਏ, ਇਸ ਮਤਲਬ ਕਿ ਗਾਣੇ ਦੀਆਂ ਲਾਈਨਾਂ ਨਾਲ ਦੀ ਨਾਲ ਤੁਸੀਂ ਬਣਾਤੀਆਂ ਨੇ।
ਉਹ ਬਣਾਉਣ ਵਾਲਾ ਵੀ ਉਹ ਹੈ ਤੇ ਗਵਾਉਣ ਵਾਲਾ ਵੀ ਉਹੀ ਹੈ।
ਜੀ ਬਾਈ ਜੀ, ਕਿਸ ਤਰ੍ਹਾਂ ਲੱਗਦਾ ਹੈਗਾ ਕਿ ਲੋਕਤੰਤਰ ਦਾ ਅੱਜ ਵੱਡਾ ਜਿਹੜਾ ਪਰਵ ਮਨਾਇਆ ਜਾ ਰਿਹਾ ਹੈਗਾ, ਸੋ ਹਰ ਇੱਕ ਮਤਦਾਨ ਮਤਦਾਨ ਦਾ ਜਿਹੜਾ ਹੈਗਾ ਲੋਕ ਸਿਲਸਿਲਾ ਜਾਰੀ ਹੈਗਾ, ਲੋਕ ਆਪਣੀ ਮਤ ਦਾ ਦਾਨ ਕਿਹੜੀ ਪਾਰਟੀ ਨੂੰ ਪਾ ਰਹੇ ਨੇ ਉਹ ਤਾਂ ਚਲੋ ਪਾਈ ਜਾ ਰਹੇ ਨੇ, ਲੱਗਦਾ ਹੈਗਾ ਕਿ ਵੱਡਾ ਇਹ ਅੱਜ ਅਖਾੜਾ ਦੇਖਣ ਨੂੰ ਮਿਲ ਰਿਹਾ?
ਦੇਖੋ, ਇਹ ਅਧਿਕਾਰ ਦੀ ਵਰਤੋਂ ਹਰ ਇੱਕ ਬੰਦੇ ਨੂੰ ਕਰਨੀ ਚਾਹੀਦੀ ਹੈ। ਸੋ ਮੈਂ ਤਾਂ ਬੜਾ ਖੁਸ਼ਕਿਸਮਤ ਹਾਂ ਕਿ ਮੈਂ ਵੀ ਆਪਦੇ ਇਸ ਅਧਿਕਾਰ ਦੀ ਵਰਤੋਂ ਕੀਤੀ ਹੈ ਤੇ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਵੀ ਕਰਾਂਗਾ ਕਿ ਇਹ ਜਿਹੜਾ ਹੈਗਾ ਅਸੀਂ ਦੇਸ਼ ਦੀ ਸਰਕਾਰ ਚੁਣਨ ਜਾ ਰਹੇ ਹਾਂ ਤੇ ਹਰ ਬੰਦੇ ਨੂੰ ਵੋਟ ਪਾਉਣੀ ਚਾਹੀਦੀ ਹੈ, ਆਪਦੀ ਪਸੰਦੀ ਦੇ ਕੈਂਡੀਡੇਟਾਂ ਨੂੰ ਪਾਰਲੀਮੈਂਟ 'ਚ ਭੇਜਣਾ ਚਾਹੀਦਾ ਤਾਂ ਕਿ ਤੁਹਾਡੀ ਆਵਾਜ਼ ਜਿਹੜੀ ਹੈਗੀ ਉਹ ਬੰਦਾ ਉੱਥੇ ਬੁਲੰਦ ਕਰ ਸਕੇ। ਤੇ ਕਿਸ ਪਾਰਟੀ ਨੂੰ ਕਿਸ ਵਿਸ਼ੇ ਦੇ ਸੰਬੰਧ ਦੇ ਵਿੱਚ ਉਹ ਹਰ ਇੱਕ ਬੰਦੇ ਦੀ ਆਪੋ ਆਪਣੀ ਸੋਚ ਹੈਗੀ ਹੈ, ਉਹ ਸੋਚ ਦੇ ਅਨੁਸਾਰ ਹਰ ਬੰਦਾ ਆਪਦੀ ਵੋਟ ਨੂੰ ਕਾਸਟ ਕਰਦਾ। ਤੇ ਮੈਂ ਵੀ ਆਪਦੀ ਵੋਟ ਜਿਹੜੀ ਹੈਗੀ ਆਪਦੀ ਸੋਚ ਦੇ ਅਨੁਸਾਰ ਜਿਹੜੀ ਹੈਗੀ ਅੱਜ ਕਾਸਟ ਕੀਤੀ ਹੈ ਤੇ ਉਮੀਦ ਕਰਦੇ ਹਾਂ ਕਿ ਦੇਸ਼ ਦੀ ਅੱਛੀ ਸਰਕਾਰ ਬਣੂਗੀ, ਦੇਸ਼ ਨੂੰ ਅੱਗੇ ਲੈ ਕੇ ਜਾਊਗੀ, ਦੇਸ਼ ਦੇ ਨੌਜਵਾਨਾਂ ਦੇ ਲਈ ਰੁਜ਼ਗਾਰ ਪੈਦਾ ਕਰੂਗੀ। ਸੋ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਉਹ ਦੇਸ਼ ਦੀ ਤਰੱਕੀ ਲਈ ਬੰਦਾ ਕਰਦਾ ਹੈ।
ਸੋ ਨੌਜਵਾਨਾਂ ਦੀ ਗੱਲ ਕਰੀਏ, ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਅੱਜ ਹਾਲੇ ਵੀ ਵੋਟ ਬੈਂਕ ਜਿਹੜਾ ਉਹਨਾਂ ਨਹੀਂ ਪਰਸੈਂਟੇਜ ਵੋਟ ਪਈ ਹੈਗੀ, ਹਾਲੇ ਵੀਹ ਪਰਸੈਂਟ ਪੱਚੀ ਪਰਸੈਂਟ ਵੋਟ ਪਈ ਹੈਗੀ ਹੈ।
ਦੇਖੋ, ਇੱਕ ਤੇ ਮੌਸਮ ਦਾ ਜਿਹੜਾ ਮਿਜਾਜ ਹੈ ਉਹ ਕੋਈ ਬੜਾ ਅੱਛਾ ਨਹੀਂ ਹੈਗਾ, ਤੇ ਪਰ ਮੈਂ ਨੌਜਵਾਨਾਂ ਨੂੰ ਜ਼ਰੂਰ, ਯੂਥ ਨੂੰ ਕਹਾਂਗਾ ਕਿ ਤੁਸੀਂ ਦੇਸ਼ ਦਾ ਆਉਣ ਵਾਲਾ ਭਵਿੱਖ ਹੋ ਤੇ ਤੁਹਾਨੂੰ ਵੱਧ ਤੋਂ ਵੱਧ ਜਿਹੜੀ ਹੈਗੀ ਆਪਣੀਆਂ ਵੋਟ ਦੀ ਕਾਸਟਿੰਗ ਕਰਨੀ ਚਾਹੀਦੀ ਹੈ ਤੇ ਇਹਦੇ ਵਿੱਚ ਇਸ ਕੁੰਭ ਦੇ ਵਿੱਚ ਮੈਕਸੀਮਮ ਪਾਰਟੀਸਪੇਟ ਕਰਨਾ ਚਾਹੀਦਾ ਹੈਗਾ। ਸੋ I think so ਕਿ ਸ਼ਾਮ ਨੂੰ ਚਾਰ ਪੰਜ ਵਜੇ ਜ਼ਰੂਰ ਪੋਲਿੰਗ ਬੂਥਾਂ ਦੇ ਉੱਤੇ ਵੱਡੀਆਂ ਲਾਈਨਾਂ ਲੱਗਣਗੀਆਂ, ਭੀੜਾਂ ਲੱਗਣਗੀਆਂ, ਤਾਂ ਕਿ ਲੋਕ ਆਸਤਾ ਆਸਤਾ ਜਿਹੜਾ ਹੈਗਾ ਵੋਟਾਂ ਪਾਉਂਦੇ ਜਾਣ। ਤੇ ਅਸੀਂ ਤੇ ਆਪਦੇ ਦੇਸ਼ ਦੇ ਸੰਵਿਧਾਨ ਲਈ, ਉਹਦੇ ਅਧਿਕਾਰ ਦੀ ਵਰਤੋਂ ਕਰਨ ਦੇ ਲਈ ਘਰੋਂ ਤੁਰੇ ਹਾਂ ਤੇ ਵੋਟ ਪਾ ਕੇ ਜਾ ਰਹੇ ਹਾਂ।
ਜੀ ਬਿਲਕੁਲ, ਇਹ ਹਨ ਪੰਮੀ ਬਾਈ ਜਿਨ੍ਹਾਂ ਨੇ ਕੀ ਦੱਸਿਆ ਹੈਗਾ ਕਿ ਸੰਵਿਧਾਨ ਦਾ ਜਿਹੜਾ ਹੈਗਾ ਉਹਦੇ ਵਿੱਚ ਹੱਕ, ਜਿਹੜਾ ਇਹਨਾਂ ਦਾ ਵੋਟ ਦਾ ਅਧਿਕਾਰ ਸੀਗਾ, ਉਹਨੂੰ ਜ਼ਰੂਰ ਇਹਨਾਂ ਨੇ ਉਹ ਅਧਿਕਾਰ ਯੂਜ਼ ਕੀਤਾ ਹੈਗਾ। ਸੋ ਆਪਣੀ ਵੋਟ ਪਾ ਕੇ ਆਏ ਨੇ। ਸੋ ਚੰਦ ਜਿਹੜੀਆਂ ਪੰਕਤੀਆਂ ਨੇ Daily Post punjabi ਦੇ ਨਾਲ ਸ਼ੇਅਰ ਕਰੀਆਂ ਨੇ।